ਪਰ ਪੰਜਾਬ ਸਰਕਾਰ ਜੇ ਵਫਾਦਾਰ ਹੁੰਦੀ ਦੇ ਆਪਣੇ ਪੰਜਾਬ ਦੇ ਕਿਸਾਨਾਂ ਦੀ, ਤਾਂ ਉਹ ਇਹ ਕਦਮ ਨੂੰ ਰੋਕ ਸਕਦੀ ਸੀ, ਇਹਨੂੰ ਡੱਕਿਆ ਜਾ ਸਕਦਾ ਸੀ। ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਬਿਰਥੀ ਸੜੂਗੀ, ਕਿਉਂਕਿ ਇੱਥੇ ਭਗਵੰਤ ਮਾਨ ਜੀ ਕਰ ਰਹੇ ਆ। ਜਿਹੜਾ ਰੁੱਖ ਰਵੱਈਆ ਕੇਂਦਰ ਦਾ, ਸੋ ਜੋ ਹਰਿਆਣੇ ਵਿੱਚ ਵੇਖਣ ਨੂੰ ਮਿਲ ਰਿਹਾ, ਉਹ ਗੈਰ ਮਾਨਵੀ ਆ, ਉਹ ਕੋਈ ਸਹੀ ਨਹੀਂ ਹੈਗਾ ਜੋ ਅਸੀਂ ਸਮਝ ਰਹੇ ਹੈਗੇ ਆ। ਇੱਕ ਤਾਂ ਇਹ ਸਾਡੇ ਸਾਹਮਣੇ ਸੀਗਾ, ਔਰ ਦੂਸਰਾ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਹੁਣ ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ਪੰਜਾਬ ਦੇ ਵਿੱਚ 9 ਸੈਲਜ਼ ਨੂੰ 26 ਮਾਰਕੀਟ ਕਮੇਟੀਆਂ, ਉਹਨਾਂ ਦਾ ਕਣਕ ਖਰੀਦਣ ਦਾ, ਸਟੋਰ ਕਰਨ ਦਾ, ਵੇਚਣ ਦਾ ਦਿੱਤਾ ਹੈਗਾ ਅਧਿਕਾਰ। ਬੇਸ਼ੱਕ ਇਹ ਪਾਲਿਸੀ ਕੇਂਦਰ ਦੀ ਆ ਔਰ ਕੇਂਦਰ ਦੇ ਦਬਾਅ ਹੇਠ ਹੀ ਸਾਰਾ ਕੁਝ ਹੋ ਰਿਹਾ ਹੈਗਾ, ਇਹ 'ਚ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਪੰਜਾਬ ਸਰਕਾਰ ਜੇ ਵਫਾਦਾਰ ਹੁੰਦੀ ਦੇ ਆਪਣੇ ਪੰਜਾਬ ਦੇ ਕਿਸਾਨਾਂ ਦੀ, ਤਾਂ ਉਹ ਇਹ ਕਦਮ ਨੂੰ ਰੋਕ ਸਕਦੀ ਸੀ, ਇਹਨੂੰ ਡੱਕਿਆ ਜਾ ਸਕਦਾ ਸੀ। ਪਰ ਉਹਨਾਂ ਨੇ ਵੀ ਪੂੰਜੀਪਤੀਆਂ ਨੂੰ ਖੁਸ਼ ਕਰਨ ਵਾਸਤੇ ਉੱਤੇ ਮੋਹਰ ਲਾਈ ਹੈਗੀ ਆ। ਜਿਹੜੀਆਂ 26 ਮਾਰਕੀਟ ਕਮੇਟੀਆਂ ਨੂੰ ਦੂਜੀਆਂ ਕਮੇਟੀਆਂ ਵਿੱਚ ਮਰਜ ਕੀਤਾ ਗਿਆ ਵਾ। ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਪੰਜਾਬ ਜਿੰਨੇ ਪੰਜਾਬ ਦੇ ਚਾਹੇ ਪਾਵਰ ਸੈਕਟਰ ਨਿੱਜੀ ਹੱਥਾਂ ਵਿੱਚ ਗਿਆ, ਚਾਹੇ ਟਰਾਂਸਪੋਰਟ ਖੇਤਰ ਨਿੱਜੀ ਹੱਥਾਂ ਵਿੱਚ ਗਿਆ, ਚਾਹੇ ਹੋਰ, ਉਹ ਪਹਿਲੋਂ ਮਰਜ ਹੁੰਦੇ ਰਹੇ ਆ। ਇੱਕ ਦੂਜੇ ਅਦਾਰੇ ਇੱਕ ਦੂਜੇ ਅਦਾਰੇ 'ਚ ਮਰਜ ਹੁੰਦੇ ਰਹੇ ਤੇ ਫਿਰ ਦੂਜੇ ਅਦਾਰੇ ਖਤਮ ਕੀਤੇ ਜਾਂਦੇ ਰਹੇ ਆ। ਤੇ ਪੰਜਾਬ ਸਰਕਾਰ ਨੇ ਨਿੱਜੀਕਰਨ ਦੀ ਨੀਤੀ ਦੇ ਉੱਤੇ ਇੱਕ ਵਾਰ ਕੀਤਾ, ਔਰ ਜਿਵੇਂ ਖੇਤੀ ਸੈਕਟਰ ਦੇ ਉੱਤੇ ਕਾਰਪੋਰੇਟ ਕਬਜ਼ਾ ਚਾਹੁੰਦੇ ਆ, ਉਹ ਮੰਡੀ ਵਾਲਾ ਖੇਤਰ ਤੇ ਪੰਜਾਬ ਸਰਕਾਰ ਕਬਜ਼ਾ ਕਰਾ ਰਹੀ ਹੈਗੀ ਆ। ਔਰ ਇਹੀ ਖੇਤੀ ਕਾਨੂੰਨਾਂ ਜਿਹੜੇ ਕਾਲੇ ਕਾਨੂੰਨ ਉਹਨਾਂ 'ਚ ਲਿਖਿਆ ਸੀ ਵੀ ਜਿਹੜੀ ਸਾਡੀ APMC act ਆ ਉਹਨੂੰ ਕਮਜ਼ੋਰ ਕਰਨਾ, ਔਰ ਜਿਹੜਾ ਸਾਡਾ ਸਰਕਾਰੀ ਮੰਡੀ ਬੋਰਡ ਆ ਉਹਦਾ ਜਿਹੜਾ ਯਾਰਡ ਆ ਉਹ ਕਾਰਪੋਰੇਟ ਲਈ ਖੋਲ ਦਿੱਤਾ ਗਿਆ। ਇਹੀ ਉਹ ਕਾਨੂੰਨਾਂ 'ਚ ਲਿਖਿਆ ਗਿਆ ਸੀ, ਠੀਕ ਆ। ਔਰ ਲੋਕਾਂ ਨੂੰ ਇਹੀ ਗੱਲਾਂ ਉਹ 'ਚ ਸੀ ਵੀ ਅਸੀਂ ਕੋਈ ਉਹਦੇ ਵਿੱਚ ਮਾਰਕੀਟ ਫੀਸ ਨਹੀਂ ਲਾਵਾਂਗੇ। ਔਰ ਇਹੀ ਗੱਲ ਉਹ ਕਰ ਰਹੇ ਨੇ ਵੀ ਜਿਹੜੇ ਕਿਸਾਨਾਂ ਨੂੰ ਲਾਲਚ ਦੇ ਰਹੇ ਵੀ ਜਿਹੜੇ ਕਿਸਾਨ ਸਿੱਧੇ ਸੈਲੋ ਦੇ ਵਿੱਚ ਕਣਕ ਲਾਉਣਗੇ ਉਹਨਾਂ ਨੂੰ ਮੰਡੀ ਦੀ ਫੀਸ ਨਹੀਂ ਲੱਗੂਗੀ। ਤੋ ਅਸੀਂ ਤੁਹਾਡੇ ਮਾਧਿਅਮ ਨਾਲ ਆਹਵਾਨ ਕਰਾਂਗੇ ਵੀ ਆਪਣੇ 2-4 ਰੁਪਈਆਂ ਵਾਸਤੇ ਆਪਣਾ ਜਿਹੜਾ ਏਸ਼ੀਆ ਦਾ ਕਹਿ ਲਓ ਸਭ ਤੋਂ ਵਧੀਆ ਢਾਂਚਾ ਮੰਡੀ ਦਾ ਸਾਥੋਂ ਆ ਪੰਜਾਬ ਤੇ ਹਰਿਆਣੇ 'ਚ, ਉਹਨੂੰ ਕਾਰਪੋਰੇਟ ਦੇ ਹੱਥਾਂ 'ਚ ਨਾ ਲਟਾਈਏ। ਸਾਡੇ ਕਿਸੇ ਕਿਸਾਨ ਨੂੰ ਅਸੀਂ ਆਹਵਾਨ ਕਰਦੇ ਹਾਂ ਵੀ ਕਦੀ ਵੀ ਕਣਕ ਅਸੀਂ ਸਿੱਧੀ ਮੰਡੀਆਂ ਵਿੱਚ ਸੈਲੋ ਦੇ ਵਿੱਚ ਨਹੀਂ ਖੜਨੀ ਹੈਗੀ। ਉਹ ਮੰਡੀ ਜਾਊਗੀ, ਜਿਵੇਂ ਪਹਿਲੋਂ ਆੜ੍ਹਤੀ ਸਿਸਟਮ ਚੱਲਦਾ ਸੀ, ਉੱਥੇ ਲੱਥੂਗੀ, ਛਨਾਈ ਤਲਾਈ ਸਾਰਾ ਕੁਝ ਹੋਊਗਾ, ਫਿਰ ਸੈਲੋ 'ਚ ਵਿੱਚ ਜਾਊਗੀ। ਤੋ ਇੱਕ ਤਾਂ ਇਹ ਬੇਨਤੀ ਕਰਨੀ ਸੀ। ਤੋ ਇਹ ਜਿਹੜਾ ਖੇਤੀ ਕਿੱਤੇ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਸੀ, ਉਹਦੇ ਇੱਕ ਹਮਲਾ ਤੁਹਾਨੂੰ ਸਾਫ਼ ਅੱਜ ਨਜ਼ਰ ਆ ਗਿਆ, ਬੇਸ਼ੱਕ ਕੇਂਦਰ ਦੀ ਨੀਤੀ ਆ। ਉਹਦੇ ਵਾਸਤੇ ਇਹ ਦੋਵਾਂ ਗੱਲਾਂ ਵਾਸਤੇ ਮੋਰਚਾ ਹੋਰ ਗਾਂਹ ਕਿਵੇਂ ਤੇਜ਼ ਹੋਵੇ, ਦੋ ਐਕਸ਼ਨ ਪ੍ਰੋਗਰਾਮ ਸੀਗੇ। ਇੱਕ ਤਾਂ ਜਿਹੜੀ ਪ੍ਰਧਾਨ ਜੀ ਨੇ ਗੱਲ ਕਹੀ, ਬਿਲਕੁਲ ਪੂਰੇ ਦੇਸ਼ ਭਰ ਦੇ ਵਿੱਚ ਆਪਾਂ ਲੰਮੇ ਮਾਰਚ ਕੱਢਾਂਗੇ, ਜਾਗਰਤੀ ਹੋਣਗੇ ਮੁੱਦੇ ਨੂੰ ਉਭਾਰਨ ਵਾਸਤੇ ਵੀ ਆਹ ਪੂਰੇ ਦੇਸ਼ ਵਿੱਚ ਹੋ ਰਿਹਾ। ਹੁਣ ਦੇਖੋ, ਪੰਜਾਬ ਹਰਿਆਣੇ 'ਚ ਮੰਡੀ ਆ, ਬਾਕੀ ਤਾਂ ਮੰਡੀ ਨਹੀਂ ਹੈਗੀ, ਉੱਥੇ ਤਾਂ ਮੰਡੀ ਨਹੀਂ ਹੈਗੀ, ਗੱਲ ਤਾਂ ਜਾਊ। ਉਦੋਂ ਗਾਂਹ ਮੋਦੀ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਣਗੀਆਂ। ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਅਰਥੀ ਸੜੂਗੀ, ਕਿਉਂਕਿ ਇੱਥੇ ਭਗਵੰਤ ਮਾਨ ਜੀ ਕਰ ਰਹੇ ਆ।